ਉਧਰੋਂ ਤਾਂ ਮੀਟਰ ਦੀ ਛੇ ਸੌ ਯੂਨਿਟ ਲਵੇ ਲੱਗੀ ਪਈ ਹੋਵੇ, ਉੱਤੋਂ ਆ ਜਾਣ ਗਰਮੀ 'ਚ ਰਿਸ਼ਤੇਦਾਰ ਤੇ ਉਹਨਾਂ ਨੂੰ ਲਾਉਣਾ ਪੈ ਜੇ Ac. ਬਸ ਫਿਰ ਬੰਦੇ ਦੇ ਮਾਸੀ, ਚਾਚੀ, ਨਾਨੀ, ਭੂਆ ਸਾਰਾ ਕੁਝ ਯਾਦ ਆ ਜਾਂਦਾ ਬਈ। ਤਾਂ ਐਂ ਜੀ ਕਰਦਾ ਵੀ ਕੱਲੇ ਕੱਲੇ ਨੂੰ ਫੜ ਕੇ ਜੁੰਡੇ ਬਾਹਰੇ ਮਾਰ ਚਲਾ ਚਲਾ, ਭੈਣ ਦੇ ਕਿੱਥੋਂ ਰੋਡੇ ਲੱਗੇ ਨੇ ਓਏ। ਬਥੇਰਾ ਬੰਦਾ ਬਾਹਰੇ ਜਾਮਣ ਜੁਮਣ ਥੱਲੇ ਰੋਕਦਾ ਵੀ ਜੇ ਇੱਥੇ ਬੈਠ ਜਾਣ, ਪਰ ਕਾਹਨੂੰ, ਕੀੜੇ ਵਾਲੇ ਕੁੱਤੇ ਵਾਂਗੂ ਮੇਰੇ ਅੰਦਰ ਨੂੰ ਭੱਜਣਗੇ। ਘੰਟਾ ਤਾਂ ਚਾਹ ਪਾਣੀ ਪੀਣ ਨੂੰ ਲਾ ਦਿੰਦੇ ਨੇਗੇ, ਫਿਰ ਜਦੋਂ ਖੜੇ ਜੇ ਹੁੰਦੇ ਨੇਗੇ ਬੰਦੇ ਨੂੰ ਹੌਸਲਾ ਹੁੰਦਾ ਵੀ ਚੱਲ ਠੀਕ ਆ, ਹੁਣ ਤਾਂ ਜਾਣਗੇ। ਲਾ ਕੇ ਬੂਟ, ਝਾੜ ਕੇ ਜੇ ਕੱਪੜੇ, ਬੈੱਡ ਦੀ ਢੂਹ ਨਾਲ ਸਰਾਣਾ ਲਾ ਕੇ ਬਹਿ ਜਾਂਦੇ ਨੇ, ਜਿਵੇਂ ਗੱਡੀ ਨਾਲ ਆਏ ਹੋਣ। ਬਥੇਰਾ ਬੰਦਾ ਤਿੰਨ ਕੁ ਵਜੇ ਬਹਾਨੇ ਲਾਉਂਦਾ ਵੀ ਚੱਲ ਮੈਂ ਸੰਨੀ ਸੁੰਨੀ ਕਰਿਆ ਮੈਂ ਖੜਾ ਜਿਹਾ ਹੁੰਦਾ ਹੈਗਾ। ਹਾਂ ਹਾਂ, ਕੋਈ ਨਾ ਭਾਈ, ਅਸੀਂ ਬੈਠੇ ਹਾਂ, ਤੂੰ ਸੰਨੀ ਕਰਿਆ, ਕੰਮ ਤਾਂ ਕਰਨੀ ਆ ਹੁਣ। ਉਹ ਜੀ ਕਰਦਾ ਵੀ ਗਰਮੀਆਂ 'ਚ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਬਲੌਕ ਕਰ ਦਈਏ, ਬੜਾ ਠਿੱਠ ਕਰਦੇ ਨੇ। ਉਧਰੋਂ ਤਾਂ ਮੀਟਰ ਦੀ ਛੇ ਸੌ ਯੂਨਿਟ।